ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦੇ ਨਾਲ ਪ੍ਰੋਫੈਸਰ ਜੀਐਸ ਮੁਲਤਾਨੀ ਹਲਕਾ ਇੰਚਾਰਜ ਅਤੇ ਨਾਲ ਸਾਡੇ ਸਤਨਾਮ ਸਿੰਘ ਜੀ, ਹੋਰ ਦਰਜਾ ਬਦਰਜਾ ਜਿੰਨੇ ਵੀ ਸਟੇਜ ਦੇ ਉੱਪਰ ਬਿਰਾਜਮਾਨ ਨੇ, ਸਾਰਿਆਂ ਵੱਲੋਂ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਵੱਡਾ ਵਾਧਾ ਕਰਨ ਜਾ ਰਹੇ ਹੋ। ਸਰਪੰਚ ਪ੍ਰਦੀਪ ਜੀ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹੈ। ਬਾਕੀ ਵਿਸਤਾਰਪੂਰਵਕ ਤੁਹਾਨੂੰ ਸਾਡੇ ਹਲਕਾ ਇੰਚਾਰਜ ਜੀ ਅਤੇ ਸਾਡੇ ਕੈਂਡੀਡੇਟ ਦੱਸਣਗੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਹੋ। ਮੇਰੀ ਬੇਨਤੀ ਹੈ ਸਰਦਾਰ ਨਿਰਮਲ ਸਿੰਘ ਜੀ ਅੱਗੇ ਕਿ ਤੁਸੀਂ ਪਲੀਜ਼ ਸਟੇਜ ਤੇ ਆਓ। ਤੁਸੀਂ ਪੁਰਾਣੇ ਪਾਰਟੀ, ਨਹੀਂ, ਨਹੀਂ, ਤੁਸੀਂ ਪੁਰਾਣੇ ਪਾਰਟੀ ਦੇ ਮੁੱਢ ਹੋ ਇਸ।
ਉਹ ਗਏ ਭਾਜੀ, ਹਰਮਨ ਚਲੇ ਗਏ। ਲੈ ਆਓ ਲਾਈਵ। ਭਾਜੀ, ਇੱਕ ਮਿੰਟ ਲਾਈਵ ਕਰ ਦਿਓ।
ਲੰਬੜਦਾਰ ਕਿਸ਼ੋਰੀ ਲਾਲ।
ਨਹੀਂ, ਇਕੱਠਿਆਂ ਦੀ ਕਰ ਦੇਣੀ।
ਲੰਬੜਦਾਰ ਕਿਸ਼ੋਰੀ ਲਾਲ ਜੀ।
ਇਕੱਠਿਆਂ ਦੀ, ਇਕੱਠਿਆਂ ਦੀ ਕਰ ਦੇਣੀ ਸਰ।
ਰਾਜੀਵ ਠਾਕੁਰ, ਠੀਕ ਹੈ ਜੀ, ਅਗਰ ਕਿਸ਼ੋਰੀ ਲਾਲ ਆ ਗਏ ਜੀ। ਰਾਜੀਵ ਠਾਕੁਰ ਜੀ। ਰਾਕੇਸ਼ ਪੰਡਿਤ ਕਾਲਾ। ਗੋਲਡੀ ਬਿਹਾਲ, ਬਲਬੀਰ ਸਿੰਘ, ਗਗਨ, ਪੁਸ਼ਪ ਡਡਵਾਲ, ਮੋਹਨ ਲਾਲ ਮੈਂਬਰ ਪੰਚਾਇਤ। ਨਿਰਮਲ ਸਿੰਘ ਮੈਂਬਰ ਪੰਚਾਇਤ।
ਸਰ, ਇੱਥੇ ਰੁਕ ਜਾਓ, ਉੱਪਰ ਹੀ ਫੋਟੋ ਕਰਾ ਲਿਓ ਇੱਕ। ਅੰਕਲ ਜੀ, ਇੱਕ
ਜੋ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ, ਉਹਨਾਂ ਨੂੰ ਦਰਜਾ ਬਦਰਜਾ ਪਾਰਟੀ ਵਿੱਚ ਮਾਨ ਸਨਮਾਨ ਦਿੱਤਾ ਜਾਏਗਾ। ਗਗਨਜੀਤ ਰਾਣਾ ਜੀ, ਗਗਨਜੀਤ ਰਾਣਾ ਜੀ ਆਣ। ਕਬੂ ਜੀ ਵੀ ਆਣ।
ਹਾਂਜੀ, ਸਾਰੇ ਜਣੇ ਗਰੁੱਪ ਫੋਟੋ ਕਰਾ ਲਿਓ ਇੱਥੇ।
ਗਗਨ ਜੀ, ਵਿੱਕੀ ਚਿਬ ਸਿੰਧੋਵਾਲ।
ਮੈਂ ਕਿਹਾ
ਵਿੱਕੀ ਚਿਬ ਸਿੰਧੋਵਾਲ।
ਭਾਈ ਪਿੱਛੇ ਦੇਖਿਓ, ਸਰ ਦੇਖਿਓ ਸਾਹਮਣੇ। ਭਾਈ ਪਿੱਛੇ ਰੱਖਿਓ ਹੱਥ। ਸਰ ਸਾਹਮਣੇ ਦੇਖਿਓ ਪਲੀਜ਼। ਭਾਈ ਹੱਥ ਪਿੱਛੇ ਰੱਖਿਓ। ਭਾਈ ਹੱਥ ਥੱਲੇ ਕਰਿਓ ਯਾਰ। ਦੇਖਿਓ ਸਰ ਸਾਹਮਣੇ, wait. Okay, thank you sir.
ਵਿੱਕੀ ਭਾਈ। ਗੁਰਬਚਨ ਸਿੰਘ ਬਾਵਾ ਜੀ ਨੂੰ ਜੀ ਆਖਿਆ ਜਾਂਦਾ ਹੈ। ਉਹਨਾਂ ਦੇ ਨਾਲ ਬਬਲੀ ਮੰਡਲ ਪ੍ਰਧਾਨ, ਉਹ ਵੀ ਆਏ ਹਨ। ਉਹ ਵੀ ਕੁਝ ਦਿਨ ਪਹਿਲਾਂ ਆਮ ਪਾਰਟੀ ਵਿੱਚ
ਜੀ।
ਬਾਵਾ ਜੀ ਵੱਲੋਂ ਤੁਹਾਨੂੰ ਪਾਰਟੀ ਵਿੱਚ ਜੁਆਇਨ ਕੀਤਾ ਗਿਆ, ਕੀ ਕਹਿਣਾ?
ਅੱਜ ਗੁਰਬਚਨ ਸਿੰਘ ਬਾਵਾ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਸੋ ਮੈਂ ਸਮਝਦਾ ਕਿ ਅੱਜ ਆਮ ਆਦਮੀ ਪਾਰਟੀ ਨੂੰ ਮੁਕੇਰੀਆਂ ਦੇ ਵਿੱਚ ਇੱਕ ਇਤਿਹਾਸਕ, ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਬਾਵਾ ਜੀ ਜ਼ਿਲ੍ਹਾ ਪਰਿਸ਼ਦ ਮੈਂਬਰ ਨੇ ਔਰ ਬੀਜੇਪੀ ਦੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਇੱਕ ਜ਼ਿਲ੍ਹਾ ਪਰਿਸ਼ਦ ਮੈਂਬਰ ਸੀ, ਉਹ ਵੀ ਸਾਡੇ ਸ਼ਾਮਲ ਹੋ ਗਏ ਨੇ ਤੇ ਅਲੱਗ-ਅਲੱਗ ਅਹੁਦਿਆਂ ਤੇ ਸੰਮਤੀ ਮੈਂਬਰ ਰਹਿ ਚੁੱਕੇ ਨੇ, ਪੰਚਾਇਤ ਦੇ ਵਿੱਚ ਰਹਿ ਚੁੱਕੇ ਨੇ, ਬਤੌਰ ਮੰਡਲ ਪ੍ਰਧਾਨ, ਜਨਰਲ ਸੈਕਟਰੀ, ਬਹੁਤ ਅਲੱਗ-ਅਲੱਗ ਅਹੁਦਿਆਂ ਤੇ ਬੀਜੇਪੀ 'ਚ ਕੰਮ ਕਰ ਚੁੱਕੇ ਨੇ। ਸੋ ਉਹਨਾਂ ਦੇ ਨਾਲ ਜਿਹੜੇ ਸਾਥੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦਾ ਤੇ ਮੁਲਤਾਨੀ ਜੀ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਕਿ ਮੁਲਤਾਨੀ ਜੀ ਨੂੰ ਵੀ ਬੜੀ ਤਾਕਤ ਮਿਲੀ ਹੈ ਉਹਨਾਂ ਦੇ ਆਉਣ ਦੇ ਨਾਲ। ਤੇ ਬਾਕੀ ਮੈਨੂੰ ਇਹ ਭਰੋਸਾ ਹੈ, ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਇਸ ਮੁਕੇਰੀਆਂ ਦੀ ਸੀਟ ਜਿਹੜੀ ਹੈ, ਬੀਜੇਪੀ ਨੂੰ ਜੋ ਬਹੁਤ ਵੱਡਾ ਕਰਾਰਾ ਝਟਕਾ ਲੱਗਾ ਹੈ, ਉਹ ਸ਼ਾਇਦ ਬੀਜੇਪੀ ਉਸ ਕਰਾਰੇ ਝਟਕੇ ਤੋਂ ਉੱਠ ਨਹੀਂ ਪਾਏਗੀ ਔਰ ਆਮ ਆਦਮੀ ਪਾਰਟੀ ਜਿਹੜੀ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਮੁਕੇਰੀਆਂ ਦੇ ਵਿੱਚ ਜਿੱਤ ਦਰਜ ਕਰੇ।
ਹਾਂਜੀ ਬਾਬਾ ਜੀ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੀਜੇਪੀ ਦੀ ਸੇਵਾ ਕਰ ਰਹੇ ਹੋ, ਵੱਖ-ਵੱਖ ਅਹੁਦਿਆਂ 'ਤੇ ਬੈਠੇ। ਅੱਜ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਅੱਜ ਦੀ ਕਿਹੜੀ
ਮੈਂ ਤੇ ਸਰ ਮਤਲਬ ਦੇਖਿਆ ਹੈਗਾ, ਜੋ ਆਮ ਆਦਮੀ ਪਾਰਟੀ ਦਾ ਜਿਹੜਾ ਵਰਕ ਹੈਗਾ, ਕੰਮ ਹੈਗਾ, ਉਹਨੂੰ ਦੇਖਦੇ ਹੋਏ ਕਿ ਬਹੁਤ ਵਧੀਆ ਵਰਕ ਕਰ ਰਹੀ ਹੈ, ਵਰਕਿੰਗ ਹੋ ਰਿਹਾ ਹੈਗਾ। ਜੋ ਸਾਡੇ ਹਲਕੇ ਦੇ ਹਲਕਾ ਇੰਚਾਰਜ ਹੈਗੇ ਗੁਰਧਿਆਨ ਮੁਲਤਾਨੀ ਸਾਹਿਬ, ਉਹ ਵੀ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹਨਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ, ਐਜ਼ ਸੱਜਣ ਵੀ ਸਾਡੇ ਹੈਗੇ ਆ ਤੇ ਬੇਦਾਗ ਨੇਤਾ ਹੈਗੇ ਆ। ਇਹ ਤਾਂ ਆਮ ਨੇਤਾ ਉੱਥੇ ਉਹ ਲੱਗ ਜਾਂਦੇ, ਕਈ ਧੱਬੇ ਲੱਗ ਜਾਂਦੇ ਆ, ਮਾਫੀਆ ਦਾ ਕੋਈ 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 ਕੋਈ, ਪਰ ਉਹ ਇੱਕ ਇੱਦਾਂ ਦੇ ਇਨਸਾਨ ਹੈ, ਬਹੁਤ ਚੰਗੇ ਇਨਸਾਨ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀ ਵਧੀਆ ਕੰਮਕਾਰ ਦੇਖਦੇ ਹੋਏ ਆਪਾਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈਗਾ ਤੇ ਦਿਲ ਮਤਲਬ ਆਪਣੇ ਮਨ ਧਨ ਸਭ ਤਰੀਕੇ ਨਾਲ ਆਪਾਂ ਪਾਰਟੀ ਦੀ ਮਤਲਬ ਹਰ ਤਰ੍ਹਾਂ ਨਾਲ ਸੇਵਾ ਕਰਾਂਗੇ। ਜੋ ਸਾਨੂੰ ਪਾਰਟੀ ਹੁਕਮ ਦੇਵੇਗੀ, ਅਸੀਂ ਉਹ ਪੂਰਾ ਕੰਮ ਕਰਾਂਗੇ। ਤੇ ਡਾਕਟਰ ਚੱਬੇਵਾਲ ਦੇ ਉਹਨਾਂ ਦੀ ਹੁਣ ਆ ਰਿਹਾ, ਮਤਲਬ ਵੋਟਾਂ ਆ ਰਹੀਆਂ ਲਾਗੇ, ਆਪਾਂ ਵੱਧ ਤੋਂ ਵੱਧ ਆਪਣੀ ਜਿੰਨੀ ਕੋਸ਼ਿਸ਼ ਹੋ ਸਕਦੀ ਹੈ, ਵੱਧ ਤੋਂ ਵੱਧ ਵੋਟਾਂ ਇਹਨਾਂ ਨੂੰ ਪਾਵਾਂਗੇ ਇਹਨਾਂ ਦੇ ਹੱਕ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ, ਇਸੇ ਤਰ੍ਹਾਂ ਮਤਲਬ ਵਿਧਾਨ ਸਭਾ ਤਾਂ ਹੈਗੀ ਹੈ, ਲੋਕ ਸਭਾ ਵਿੱਚ ਸਾਡੀਆਂ ਵੱਧ ਤੋਂ ਵੱਧ ਸੀਟਾਂ ਪੰਜ, ਮਤਲਬ ਵੱਧ ਤੋਂ ਵੱਧ 13 ਸੀਟਾਂ ਹੈਗੀਆਂ। 13 ਸੀਟਾਂ ਦੇ ਵਿੱਚੋਂ ਅਸੀਂ ਚਾਹੁੰਦੇ 13 ਦੇ 13 ਹੀ ਆਮ ਆਦਮੀ ਪਾਰਟੀ ਜਿੱਤੇ ਤੇ ਅਸੀਂ ਮਤਲਬ ਸੈਂਟਰ ਦੇ ਵਿੱਚ ਵੀ ਮਜ਼ਬੂਤ ਹੋਈਏ। ਬਾਕੀ 90 ਸੀਟਾਂ ਲੋਕਾਂ ਨੂੰ ਪਤਾ ਹੀ ਹੈਗਾ, ਲਿੱਤੀਆਂ ਪਹਿਲੇ, ਫਰਕ ਹੈ, ਬਹੁਤ ਵਧੀਆ ਕੰਮ ਦੇ ਉੱਤੇ ਹੈਗਾ। ਚਲੋ ਬਿਜਲੀ ਮਾਫ ਕੀਤੀ ਸੀਗੀ ਪਾਰਟੀ ਨੇ ਘੋਸ਼ਣਾ ਕਿ ਮਾਫ ਕਰਾਂਗੇ, ਉਹ ਕੀਤੀ ਹੈਗੀ ਹੈ, ਨਹੀਂ ਤਾਂ ਆਮ ਪਾਰਟੀਆਂ ਕਰਦੀਆਂ ਕੁਛ ਤੇ ਬਸ ਉਹਦੇ ਵਿੱਚ ਕੁਛ ਵੀ ਨਹੀਂ। ਤੇ ਆਮ ਜਨਤਾ ਸਾਰੀ ਪਬਲਿਕ, ਇਹ ਨਹੀਂ ਕੋਈ ਜਾਤੀ ਪਾਤ ਦੇਖੀ ਗਈ ਹੈ, ਹਰੇਕ ਬੰਦੇ ਦੀ ਬਿਜਲੀ ਮਾਫ ਹੋਈ ਹੈ, ਜੋ ਹੈਗਾ ਉਹਦਾ ਹੱਕ ਦਾ। ਤੇ ਬਾਕੀ ਆਪਾਂ ਹੁਣ ਕੰਮ ਕਰਾਂਗੇ। ਅੱਗੇ ਕਰਦੇ ਸੀਗੇ, ਭਾਰਤੀ ਜਨਤਾ ਪਾਰਟੀ 'ਚ ਕਰਦੇ ਸੀਗੇ, ਨਹੀਂ ਉਹਨਾਂ ਦੀਆਂ ਨੀਤੀਆਂ ਸੀ ਇਸ ਵੇਲੇ, ਮਤਲਬ ਜਿਹੜੇ ਮੌਕੇ ਦੇ ਹੈਗੇ ਆ ਉਹ ਮਤਲਬ ਬਿਲਕੁਲ ਸਹੀ ਨਹੀਂ ਹੈਗੇ ਨੇਤਾ ਜੋ ਵੀ ਹੈਗੇ ਆ। ਆਪਾਂ ਉਹਨਾਂ ਤੋਂ ਦੁਖੀ ਹੋ ਕੇ ਹੀ ਇੱਕ ਤਾਂ ਪਾਰਟੀ ਨੂੰ ਵੀ ਰਿਜ਼ਾਈਨ ਦਿੱਤਾ ਗਾ। ਬਜ਼ੁਰਗਾਂ ਤੋਂ ਸਾਡੀ ਪਾਰਟੀ ਬੀਜੇਪੀ ਨਾਲ, ਮੇਰੇ ਬਜ਼ੁਰਗ ਵੀ ਬੀਜੇਪੀ ਦੇ ਪੱਕੇ ਸੀਗੇ, ਆਪਾਂ ਵੀ ਅੱਗੇ, ਮੇਰੀ ਵੀ 50 ਤੋਂ 48 ਸਾਲ ਉਮਰ ਹੋ ਗਈ ਹੈ। ਬੀਜੇਪੀ ਮੈਂ ਬਲਾਕ ਸੰਮਤੀ ਮੈਂਬਰ ਵੀ ਰਿਹਾ ਦੋ ਵਾਰੀ, ਜ਼ਿਲ੍ਹਾ ਪਰਿਸ਼ਦ ਵੀ ਲੜੀ ਹੈ, ਮੰਡਲ ਪ੍ਰਧਾਨ ਵੀ ਰਹੇ ਹਾਂ, ਜਨਰਲ ਸੈਕਟਰੀ ਵੀ ਰਹੇ ਹਾਂ, ਤੇ ਬੂਥ ਲੈਵਲ ਦੇ ਉੱਤੇ ਆਪਾਂ ਬੜਾ ਕੰਮ ਕੀਤਾ ਹੈਗਾ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ। ਪਰ ਪਾਰਟੀ ਮਤਲਬ ਉਹੀ ਜੋ ਕਾਂਗਰਸ ਦੀ ਨੀਤੀ ਸੀਗੀ ਪਹਿਲੇ, ਕਿ ਇੱਕ ਤਾਂ ਪਰਿਵਾਰਕ ਪੱਖੀ ਹੋ ਗਿਆ ਕੰਮ, ਜਿਹੜੀ ਟਿਕਟ ਹੈ ਸੋਮਰਾਜ ਜੀ ਦੀ, ਅੱਗੇ ਸੋਮਰਾਜ ਜੀ ਹੁਣ 85 ਸਾਲ ਦੇ ਹੋ ਗਏ, ਨਹੀਂ ਮਿਲੀ, ਅੱਗੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ। ਇਸੇ ਚੀਜ਼ ਤੋਂ ਤਾਂ ਅਸੀਂ ਐਲਰਜੀ ਖਾਂਦੇ ਸੀਗੇ ਪਹਿਲੇ ਕਿ ਪਾਰਟੀਬਾਜ਼ੀ ਜਿਹੜੀ ਪਾਰਟੀ ਹੈਗੀ ਉਹ ਠੀਕ ਨਹੀਂ ਹੈਗੀ। ਤੇ ਉਹ ਤਾਂ ਬੀਜੇਪੀ ਵਿੱਚ ਵੀ ਸਭ ਕੁਝ ਹੋ ਰਿਹਾ ਹੁਣ, ਉਹੀ ਕੁਝ ਹੈ।
ਤੁਸੀਂ ਕਹਿਣਾ ਚਾਹੁੰਦੇ ਕਿ ਨਵੇਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ?
ਨਵਾਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਪਰ ਇਹ ਪਾਰਟੀ ਨੇ ਬੜਾ ਵੱਡਾ ਗਲਤ ਕੰਮ ਕੀਤਾ ਹੈਗਾ। ਇਹ ਤਾਂ ਫਿਰ ਉਹੀ ਕਾਂਗਰਸ ਵਾਲੀ ਗੱਲ ਆ ਗਈ ਕਿ ਪਰਿਵਾਰ ਹੀ ਹੈ ਬਸ, ਪਰਿਵਾਰ, ਪਰਿਵਾਰ, ਪਰਿਵਾਰ ਨੂੰ ਦੇਈ ਜਾਓ ਅੱਗੇ ਤੋਂ ਅੱਗੇ। ਤੇ ਚਲੋ ਠੀਕ ਹੈ, ਬਾਕੀ ਅਸੀਂ ਕਰ ਲਈ ਹੈ, ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਹੈ, ਤਨ ਮਨ ਧਨ ਨਾਲ ਸੇਵਾ ਕਰਾਂਗੇ।
ਅਸੀਂ ਗੱਲ ਕਰਦੇ ਚੱਬੇਵਾਲ ਸਾਹਿਬ, ਤੁਹਾਨੂੰ ਕਿੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੀ ਪਾਰਟੀ ਵਿੱਚ ਅੱਜ ਆਏ ਨੇ?
ਆਹ ਦੇਖੋ ਬਾਬਾ ਜੀ, ਇੱਕ ਤਾਂ ਇਹਨਾਂ ਨੂੰ ਸੰਗਠਨ ਦੇ ਵਿੱਚ ਤਜਰਬਾ ਬਹੁਤ ਔਰ ਲੋਕਾਂ ਦੇ ਨਾਲ ਸੰਪਰਕ ਬਹੁਤ ਔਰ ਇਹਨਾਂ ਦਾ ਬਹੁਤ ਵੱਡਾ ਸੁਨੇਹਾ ਕਿ ਆਪਾਂ ਆਪਣੇ ਆਪਣਾ ਬੂਥ ਜਿੱਤਣਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਮਿਲਿਆ ਸਾਨੂੰ। ਇੱਕ ਜਿਹੜੀ ਆਲਰੇਡੀ ਇੱਕ ਤਾਕਤ ਹੈ, ਉਹ ਤਾਕਤ ਸਾਡੇ ਨਾਲ ਆ ਕੇ ਖੜ੍ਹੀ ਹੋਈ ਹੈ ਤੇ ਸਾਡੇ ਜਿਹੜੀ ਤਾਕਤ ਆਪਣੀ ਹੈ, ਉਹ ਦੁੱਗਣੀ ਤਾਕਤ ਹੋਈ। ਸੋ ਬਹੁਤ ਵੱਡਾ ਹੁੰਗਾਰਾ ਹੈ ਤੇ ਪਾਰਟੀ ਜਿਹੜੀ ਹੈ, ਉਹਨੂੰ ਜਿੱਥੇ ਬਲ ਮਿਲਿਆ, ਉੱਥੇ ਹੀ ਮੈਨੂੰ ਪੂਰੀ ਉਮੀਦ ਹੈ ਕਿ ਮੁਕੇਰੀਆਂ ਦੇ ਵਿੱਚ ਬੜੀ ਸ਼ਾਨਦਾਰ ਜਿੱਤ ਦੇ ਨਾਲ ਨਾਲ ਪੂਰੀ ਲੋਕ ਸਭਾ ਜਿਹੜਾ ਸਾਡਾ ਹੁਸ਼ਿਆਰਪੁਰ ਹੈ, ਉਹ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿੱਤਾਂਗੇ।
ਆਮ ਆਦਮੀ ਪਾਰਟੀ।